ਬਰਨਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਤਿੰਨ ਅਕਿਊਜ਼ ਨੂੰ ਗ੍ਰਿਫਤਾਰ ਕੀਤਾ ਗਿਆ। ਅਕਿਊਜ਼ ਦਾ ਨਾਮ ਗੁਰਮੀਤ ਸਿੰਘ, ਰਿਹਾਇਸ਼ੀ ਮਹਿਲ ਖੁਰਦ, ਗੁਰਸੇਵਕ ਸਿੰਘ ਤੇ ਕਿਰਪਾ ਸਿੰਘ ਵਜੋਂ ਸਾਹਮਣੇ ਆਇਆ ਸੀਗਾ। ਇਸ ਇਨਸੀਡੈਂਟ ਦਾ ਜੋ ਮੇਨ ਕਨਸਪੀਰੇਟਰ ਹੈ, ਜਦੋਂ ਅਕਿਊਜ਼ ਦੀ ਪੁੱਛਗਿੱਛ ਕੀਤੀ ਗਈ, ਜਿਹੜਾ ਸੁਰਿੰਦਰ ਸਿੰਘ ਠਿਕਰੀਵਾਲ, ਜੋ ਇੱਕ ਭਗੌੜਾ ਹੈ ਔਰ ਇਸ ਮੌਕੇ ਤੇ ਯੂ ਐਸ ਏ ਦੇ ਵਿੱਚ ਸੈਟਲਡ ਹੈ, ਉਹਦੀ ਕਨਸਪੀਰੇਸੀ ਸਾਹਮਣੇ ਆਈ। ਮਤਲਬ ਇਹ ਇਹਦੇ ਵਿੱਚ ਸਾਨੂੰ ਇਹ ਪੜਤਾਲ 'ਚ ਸਾਹਮਣੇ ਆਇਆ ਕਿ ਜਿਹੜੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਹੈ ਸੁਰਿੰਦਰ ਠਿਕਰੀਵਾਲ ਦਾ, ਜਿਹੜੇ ਨੌਜਵਾਨ ਵਰਗ ਦੇ ਅ, ਬੰਦੇ ਹੁੰਦੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ, ਨਸ਼ੇ ਦਾ ਲਾਲਚ ਦੇ ਕੇ ਤੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਰੈਡੀਕਲਾਈਜ਼ ਕਰਕੇ ਔਰ ਧਰਮ ਦਾ ਤੇ ਪੰਜਾਬ ਦਾ ਗਲਤ ਤਰੀਕੇ ਨਾਲ ਨਾਮ ਯੂਜ਼ ਕਰਕੇ ਜਿਹੜੇ ਗਲਤ ਕੰਮ ਹੁੰਦੇ, ਗੈਰ ਕਾਨੂੰਨੀ ਕੰਮ ਹੁੰਦੇ, ਉਹਦੇ ਵਿੱਚ ਉਹਨਾਂ ਨੂੰ ਲਾਇਆ ਜਾਂਦਾ ਹੈ। ਇਸ ਕੇਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਅਕਿਊਜ਼ ਸੀਗੇ, ਜਿਹੜਾ ਗੁਰਮੀਤ ਸਿੰਘ ਹੈ, ਉਹ ਕੁਲਵੰਤ ਕਾਂਜਲ ਉਹਦੇ ਥਰੂ ਨੌ ਦਸ ਸਾਲ ਪਹਿਲੋਂ ਪਹਿਲੇ ਸੁਰਿੰਦਰ ਠਿਕਰੀਵਾਲ ਦੇ ਕੰਟੈਕਟ ਦੇ ਵਿੱਚ ਆਇਆ ਸੀਗਾ ਔਰ ਕੁਝ ਦਿਨ ਪਹਿਲੇ ਸੋਸ਼ਲ ਮੀਡੀਆ ਦੇ ਥਰੂ ਇਹਨਾਂ ਦੇ ਕੰਟੈਕਟ 'ਚ ਆਇਆ। ਉਹਨਾਂ ਨੂੰ ਚੰਦ ਹਜ਼ਾਰ ਰੁਪਏ, ਇਸ ਕੇਸ ਦੇ ਵਿੱਚ ਵੀਹ ਹਜ਼ਾਰ ਦੀ ਟ੍ਰਾਂਜੈਕਸ਼ਨ ਸਾਹਮਣੇ ਆਈ ਹੈ। ਵੀਹ ਹਜ਼ਾਰ ਦੇ ਵਿੱਚ ਹੀ ਉਹਨਾਂ ਨੂੰ ਗਲਤ ਤਰੀਕੇ ਨਾਲ ਗੁੰਮਰਾਹ ਕਰਕੇ, ਇਵਨ ਤੁਸੀਂ ਦੇਖੋਗੇ ਨਸ਼ਾ ਦਾ ਲਾਲਚ ਦੇ ਕੇ, ਕਿਉਂਕਿ ਇਹਦੇ ਵਿੱਚ ਸਾਹਮਣੇ ਇਹ ਆਇਆ ਕਿ ਇਹ ਕੁਝ ਪੈਸੇ ਨਸ਼ਾ ਦੇ ਲਈ ਵੀ ਯੂਜ਼ ਕਰਦੇ ਸੀਗੇ, ਇਸ ਤਰੀਕੇ ਨਾਲ ਇਹਨਾਂ ਨੂੰ ਗੁੰਮਰਾਹ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿਲਵਾਇਆ ਗਿਆ। ਇਹਦੇ ਵਿੱਚ ਇੱਕ ਔਰ ਗੌਰ ਕਰਨੇ ਵਾਲੀ ਗੱਲ ਹੈ ਕਿ ਜਿਹੜੇ ਇਹ ਅਕਿਊਜ਼ਡ ਹੈ ਦੋਨੋਂ, ਗੁਰਸੇ ਗੁਰਮੀਤ ਤੇ ਗੁਰਸੇਵਕ, ਇਹ ਮੋਨੇ ਸੀਗੇ, ਇਹਨਾਂ ਦੀ ਮੁੱਛ ਦਾੜ੍ਹੀ ਵੀ ਕੱਟੀ ਹੋਈ ਸੀਗੀ, ਲੇਕਿਨ ਲੇਕਿਨ ਜਿਹੜੇ ਨਿਹੰਗ ਹੈ, ਨਿਹੰਗ ਬਾਣੇ ਦੀ ਵਰਤੋਂ ਕਰਕੇ, ਉਹਨਾਂ ਦੇ ਚੋਲੇ ਔਰ ਡੁਮਲਾ ਦੀ ਵਰਤੋਂ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਨੂੰ ਕਲੀਅਰ ਇੰਸਟਰਕਸ਼ਨ ਸੀਗਾ ਸੁਰਿੰਦਰ ਠਿਕਰੀਵਾਲ ਦਾ ਕਿ ਤੁਸੀਂ ਨਿਹੰਗ ਬਾਣੇ ਦੇ ਵਿੱਚ ਹੀ ਜਾਣਾ ਹੈ। ਤਾਂ ਤੁਸੀਂ ਇਹ ਵੀ ਦੇਖੋਗੇ ਕਿ ਨਿਹੰਗ ਕਮਿਊਨਿਟੀ ਨੂੰ ਕਹੀਂ ਨਾ ਕਹੀਂ ਇਸ ਵਾਰਦਾਤ ਦੇ ਨਾਲ ਬਦਨਾਮ ਕੀਤੀ ਜਾ ਰਹੀ ਹੈ, ਉਹਨਾਂ ਦੀ ਬਦਨਾਮੀ ਹੋ ਰਹੀ ਹੈ, ਕਿਉਂਕਿ ਪ੍ਰਾਈਮਾ ਫੇਸੇ ਜਦੋਂ ਵੀਡੀਓ ਅਸੀਂ ਦੇਖਦੇ ਹਾਂ ਤਾਂ ਉਹਦੇ ਵਿੱਚ ਨਿਹੰਗ ਬਾਣੇ ਦੇ ਵਿੱਚ ਦੋਨੋਂ ਅਕਿਊਜ਼ਡ ਆਏ ਸੀਗੇ।
ਇਹਦਾ ਸਰ ਇਹ ਇਹਦਾ ਜਿਹੜੀ ਫੰਡਿੰਗ ਹੋਈ ਆ, ਉਹ ਇਹਨਾਂ ਚੋਂ ਕਿਹਨੇ ਕੀਤੀ ਆ ਔਰ ਕਿਹਦੇ ਅਕਾਊਂਟ 'ਚ ਹੋਈ ਆ?
ਸਰ, ਇਹਨਾਂ ਦੇ ਪੈ-
ਦੇਖੋ, ਇਹਦੇ ਵਿੱਚ ਸੁਰਿੰਦਰ ਠਿਕਰੀਵਾਲ ਦੇ ਥਰੂ ਜਿਹੜਾ ਇਹ ਅ, ਗੁਰਸੇਵਕ ਹੈ, ਉਹਦੇ ਬੂਆ ਦੇ ਲੜਕੇ ਨੂੰ ਪੈਸੇ ਆਏ ਸੀਗੇ ਵੀਹ ਹਜ਼ਾਰ ਰੁਪਏ, ਤੇ ਉਹ ਡਾਇਰੈਕਟ ਟ੍ਰਾਂਜੈਕਸ਼ਨ ਅਵੋਇਡ ਕਰ ਰਹੇ ਸੀਗੇ ਸੋ that ਇਹ ਸਿੱਧਾ ਪਕੜ 'ਚ ਨਾ ਆਏ। ਲੇਕਿਨ ਸਾਡੇ ਵੱਲੋਂ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ, ਉਹਦੇ ਵਿੱਚ WhatsApp chat ਵੀ ਪ੍ਰੋਪਰ ਆਈ ਕਿ ਇਹਨਾਂ ਦਾ ਕੀ ਪਲਾਨਿੰਗ ਸੀਗਾ, ਕਿਵੇਂ ਇਹ ਪਲਾਨ ਕਰ ਰਹੇ ਸੀਗੇ। ਮੋਬਾਈਲ ਫੋਨ ਦੀ ਫਰਦਰ ਅਸੀਂ ਫੋਰੈਂਸਿਕ ਕਰਾ ਰਹੇ, ਉਹਦੇ ਵਿੱਚ ਔਰ ਵੀ ਐਂਗਲ ਕਲੀਅਰ ਹੋ ਜਾਣੇ, ਫਾਈਨੈਂਸ਼ੀਅਲ ਐਂਗਲ ਵੀ ਕਲੀਅਰ ਹੋਣੇ ਤੇ ਬੈਕਵਰਡ ਲਿੰਕੇਜਸ ਕਿ ਸੁਰਿੰਦਰ ਠਿਕਰੀਵਾਲ ਦੇ ਇਲਾਵਾ ਵੀ ਕਿਸੇ ਔਰ ਦੀ ਸ਼ਮੂਲੀਅਤ ਸੀਗੀ, ਉਹ ਵੀ ਕਲੀਅਰ ਹੋ ਜਾਣਾ ਹੈ।
ਸਰ, ਇਹਦੇ ਵਿੱਚ ਅ, ਪੰਨੂ ਨੇ ਖੁਦ ਜ਼ਿੰਮੇਵਾਰੀ ਲਿੱਤੀ ਸੀ ਵੀਡੀਓ ਜਾਰੀ ਕਰਕੇ, ਸਰ ਉਹਨਾਂ ਦਾ ਵਿੱਚ ਅ,
ਉਹ ਐਂਗਲ ਵੀ ਵੈਰੀਫਾਈ ਕਰ ਰਹੇ, ਕਿਉਂਕਿ ਇਹਦੇ ਵਿੱਚ ਆਬਵੀਅਸ ਸੀ ਬਾਤ ਹੈ, ਜਿਸ ਤਰੀਕੇ ਨਾਲ ਮਤਲਬ ਪੰਨੂ ਜ਼ਿੰਮੇਵਾਰੀ ਲੈ ਰਿਹਾ ਤਾਂ ਉਹਦੀ ਵੀ ਸ਼ਮੂਲੀਅਤ ਹੰਡਰਡ ਪਰਸੈਂਟ ਹੋਗੀ। ਇਸ ਕਰਕੇ ਸੁਰਿੰਦਰ ਠਿਕਰੀਵਾਲ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਔਰ ਕੰਪਲੀਟ ਪੁੱਛਗਿੱਛ ਕਰਕੇ ਜਿਹੜੇ ਅਕਿਊਜ਼ਡ ਇਹਨਾਂ ਨੂੰ ਅ, ਜੋ ਹੈ ਕੋਰਟ ਦੇ ਵਿੱਚ ਪੇਸ਼ ਕਰਨਾ, ਇਹਨਾਂ ਦਾ ਰਿਮਾਂਡ ਲੈ ਕੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਅਸੀਂ ਸਾਰਾ ਕੁਝ ਵੈਰੀਫਾਈ ਕਰਾਂਗੇ। ਜਿਹੜੀ ਮੋਬਾਈਲ ਫੋਨ ਮਿਲੀ ਹੈ, ਉਹਦੀ ਫੋਰੈਂਸਿਕ ਕੀਤੀ ਜਾਵੇਗੀ ਐਂਡ ਕੰਪਲੀਟ ਫਾਈਨੈਂਸ਼ੀਅਲ ਟ੍ਰੇਲ ਅਤੇ ਜੇ ਐਂਟੀ ਨੈਸ਼ਨਲ ਐਕਟੀਵਿਟੀਜ਼ ਹੈ, ਉਹਦਾ ਵੀ ਅਸੀਂ ਪਰਦਾਫਾਸ਼ ਕਰਾਂਗੇ।